ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ waheguru ਜੀ, ਇੱਕ ਸੇਵਾ ਦੇ ਪ੍ਰਤੀ ਪ੍ਰੈਕਟੀਕਲ ਹੋਇਆ ਕੱਲ੍ਹ, ਗੁਰੂ ਸਾਹਿਬ ਨੇ ਕਰਵਾਇਆ, ਜਿੱਦਾਂ ਸੇਵਾ ਬਖਸ਼ੀ ਆ ਗੁਰੂ ਸਾਹਿਬ ਨੇ ਪਹਿਰੇਦਾਰੀ ਦੀ। ਅਤੇ ਮੈਂ ਤਾਂ ਇੱਦਾਂ ਕਦੀ ਸੋਚਦੀ ਨਹੀਂ ਹੁੰਦੀ, ਸੋਚਿਆ ਨਹੀਂ ਕਦੀ ਵੀ ਇੱਦਾਂ ਪਹਿਰੇਦਾਰੀ ਕਰਨੀ ਆ ਜਾਂ ਸੇਵਾ ਕਰਨੀ ਆ, ਮੈਂ ਕਦੀ ਵੀ ਨਹੀਂ ਇੱਦਾਂ ਦਾ ਮਨ 'ਚ ਮੇਰੇ ਆਇਆ, ਪਰ ਗੁਰੂ ਸਾਹਿਬ ਨੇ ਆਪ ਹੀ ਸੇਵਾ ਦਿੱਤੀ। ਕੱਲ੍ਹ ਕੀ ਹੋਇਆ ਕਿ ਅਸੀਂ ਘੁੰਮਣ ਗਏ ਸੀਗੇ ਕਿਤੇ ਬੱਚਿਆਂ ਨੂੰ ਲੈ ਕੇ, ਨਾਲ ਹੋਰ ਵੀ ਫੈਮਲੀਆਂ ਸੀਗੀਆਂ ਦੋ, ਅਤੇ ਪ ਪਾਰਕ ਦੇ ਵਿੱਚ ਗਏ ਸੀਗੇ। ਅਤੇ ਜਦੋਂ ਉੱਥੇ ਗਏ ਤਾਂ ਉੱਥੇ ਕਾਫੀ ਸਮਾਂ ਲੱਗ ਗਿਆ ਸਾਨੂੰ ਘੁੰਮਦਿਆਂ ਨੂੰ ਅਤੇ ਬੱਚਿਆਂ ਨੂੰ ਬੋਟ ਚਲਾਉਂਦਿਆਂ ਨੂੰ ਵੀ ਕਾਫੀ ਸਮਾਂ ਲੱਗ ਗਿਆ। ਉਸ ਤੋਂ ਬਾਅਦ ਅਸੀਂ ਹੋਰ ਅੱਗੇ ਜਾਣਾ ਸੀਗਾ, ਜਿੱਥੇ ਜਾਣਾ ਸੀ ਉੱਥੇ ਮੋਰ ਸੀਗੇ, ਦੇਖਣੇ ਸੀਗੇ, ਅਤੇ ਉੱਥੇ ਪਰ ਜਾਣ ਨੂੰ ਸਮਾਂ ਲੱਗ ਜਾਣਾ ਸੀ ਅਤੇ ਸਾਨੂੰ ਘਰ ਆਉਂਦਿਆਂ ਨੂੰ ਅੱਠ ਵੱਜ ਜਾਣੇ ਸੀਗੇ। ਅਤੇ ਮੈਂ ਉਹਨਾਂ ਨੂੰ ਕੀ ਕਿਹਾ ਕਿ ਤੁਸੀਂ ਚੱਲ ਜਾਓ ਅੱਗੇ, ਮੈਂ ਨਹੀਂ ਜਾਣਾ ਅੱਗੇ, ਕਿਉਂਕਿ ਮੇਰੀ ਸਾਢੇ ਛੇ ਵਜੇ ਇੱਧਰਲੇ ਟਾਈਮ ਨਾਲ ਸੇਵਾ ਸ਼ੁਰੂ ਹੋ ਜਾਂਦੀ ਆ ਅਤੇ ਮੈਂ ਆਪਣੀ ਸੇਵਾ ਪ੍ਰੋਪਰ ਕਰਨੀ ਆ। ਅਤੇ ਉਹ ਕਹਿਣ ਲੱਗੀਆਂ ਕਿ ਤੂੰ ਇੱਥੇ ਹੀ ਕਰ ਲਈ, ਇੱਥੇ ਕਰੀ ਜਾਈਂ, ਮਿਊਟ ਅਨਮਿਊਟ ਹੀ ਕਰਨਾ। ਮੈਂ ਕਿਹਾ ਨਹੀਂ, ਇੱਦਾਂ ਨਹੀਂ, ਮੈਨੂੰ ਜੋ ਗੁਰੂ ਸਾਹਿਬ ਨੇ ਸੇਵਾ ਲਾਈ ਹੈ ਮੈਂ ਆਪਣੀ ਪ੍ਰੋਪਰ ਤਰੀਕੇ ਨਾਲ ਬਹਿ ਕੇ ਕਾਰ ਕਰਦੀ ਹੁੰਦੀ ਹਾਂ। ਅਤੇ ਮੈਂ ਉਹਨਾਂ ਨੂੰ ਛੱਡ ਕੇ ਅਤੇ ਵਾਪਸ ਆ ਗਈ ਬੱਚਿਆਂ ਨੂੰ ਲੈ ਕੇ ਘਰ, ਅਤੇ ਸਵਾ ਛੇ ਵਜੇ ਤੱਕ ਮੈਂ ਘਰ ਵਾਪਸ ਪਹੁੰਚ ਗਈ। ਅਤੇ ਗੁਰੂ ਸਾਹਿਬ ਨੇ ਚਲੋ ਸੇਵਾ ਆਪਣੀ ਕਰਵਾਈ ਜਿੱਦਾਂ ਹੋਇਆ, ਅਤੇ ਸ਼ਾਮੀ ਫਿਰ ਗੁਰੂ ਸਿਮਰਨ ਕੀਤਾ ਗੁਰੂ ਸਾਹਿਬ ਨੇ ਤਾਂ ਕਰਵਾਇਆ ਅਤੇ ਬੜਾ ਆਨੰਦ ਆਇਆ। ਅਤੇ ਜਦੋਂ ਅੰਮ੍ਰਿਤ ਵੇਲੇ ਉੱਠੀ, ਮੈਂ ਬੈਠੀ ਸਿਮਰਨ ਕੀਤਾ, ਇੰਨੀ ਬਖਸ਼ਿਸ਼ ਕੀਤੀ ਗੁਰੂ ਸਾਹਿਬ ਨੇ, ਇੰਨੀ ਜ਼ਿਆਦਾ ਬਖਸ਼ਿਸ਼ ਕੀਤੀ ਕਿ ਮੈਂ ਦੱਸ ਹੀ ਨਹੀਂ ਸਕਦੀ ਹੈਗੀ। ਉਹ ਆਨੰਦ, ਉਹ ਸੁੰਨ ਸਮਾਧ, ਡੇਢ ਘੰਟਾ ਲਗਾਤਾਰ ਮੇ ਮੇਰੇ ਮਤਲਬ ਸੁਰਤੀ 'ਚ ਹੀ ਬੈਠੀ ਰਹੀ ਮੈਂ। ਅਤੇ ਜਿੱਦਾਂ ਮੈਂ ਆਪਣੀ ਵਿਚਾਰ ਚੱਲਦੀ ਹੁੰਦੀ ਆ, ਗੁਰਬਾਣੀ ਦੀ ਵਿਚਾਰ ਜ਼ੂਮ 'ਤੇ ਚੱਲਦੀ ਹੁੰਦੀ ਆ, ਉਹ ਸੁਣਦੀ ਹੁੰਦੀ ਆ। ਅਤੇ ਮੈਂ ਹੁਕਮਨਾਮਾ ਦਰਬਾਰ ਸਾਹਿਬ ਤੋਂ ਜਿਹੜਾ ਆਉਂਦਾ ਨਾ ਦੂਸਰੀ ਵਾਰੀ, ਉਹ ਜ਼ਰੂਰ ਮੈਂ ਸੁਣਦੀ ਹੁੰਦੀ ਹਾਂ। ਮੇਰੇ ਕੰਨਾਂ 'ਚ ਹੈੱਡਫੋਨ ਲਾਏ ਹੁੰਦੇ ਆ, ਬਾਕੀ ਸਾਰੇ ਡਿਸਟਰਬ ਨਾ ਹੋਣ ਨਾ, ਅਤੇ ਮੈਂ ਉਹ ਲਾ ਕੇ ਬੈਠੀ ਸੁਣ ਰਹੀ ਸੀ। ਮੈਨੂੰ ਨਹੀਂ ਪਤਾ ਲੱਗਾ ਹੈੱਡਫੋਨ ਲੱਗੇ ਹੋਏ ਮੇਰੇ ਕਦੋਂ ਉਹ ਹੁਕਮਨਾਮਾ ਸਾਹਿਬ ਲਿਆ ਗਿਆ, ਕਦੋਂ ਸਮਾਪਤੀ ਹੋਈ ਆ, ਕਦੋਂ ਕੀਰਤਨ ਵੀ ਚੱਲਣ ਲੱਗ ਗਿਆ ਅਤੇ ਸਿਮਰਨ ਬਾਣੀ ਦੀ ਵਿਚਾਰ ਵੀ ਚੱਲਦੀ ਸੀ, ਉਹ ਵੀ ਕਦੋਂ ਸਮਾਪਤ ਹੋ ਗਈ, ਕਦੋਂ ਸੰਗਤਾਂ ਦੇ ਅਰਦਾਸਾਂ ਦਾ ਸਮਾਂ ਹੋ ਗਿਆ, ਕੁਛ ਨਹੀਂ ਮੈਨੂੰ ਪਤਾ ਲੱਗਾ। ਫਿਰ ਮੈਂ ਗੁਰੂ ਸਾਹਿਬ ਨੂੰ ਮੈਂ ਬੈਠੀ ਬੈਠੀ ਸੁਰਤੀ ਦੇ ਵਿੱਚ ਬਾਅਦ 'ਚ ਮੈਂ ਕਿਹਾ ਗੁਰੂ ਸਾਹਿਬ ਜੀ ਜਿੱਦਾਂ, ਫਿਰ ਮੈਂ ਹੈੱਡਫੋਨ ਲਾ ਦਿੱਤੇ ਅਤੇ ਫਿਰ ਸਿਮਰਨ ਕਰਨ ਲੱਗ ਗਈ। ਫਿਰ ਮੈਂ ਗੁਰੂ ਸਾਹਿਬ ਨੂੰ ਕਿਹਾ, ਗੁਰੂ ਸਾਹਿਬ ਜੀ ਜਿਹੜਾ ਸੱਚਖੰਡ ਸਿਮਰਨ ਚੱਲਦਾ ਆ ਉਹ ਕਿੱਦਾਂ ਸਿਮਰਨ ਚੱਲਦਾ? ਮੈਂ ਸੱਚਖੰਡ ਜਾਣ ਦੇ ਅਜੇ ਲਾਇਕ ਨਹੀਂ ਹੈਗੀ, ਇੰਨੀ ਮੇਰੇ ਸਿਮਰਨ ਨਹੀਂ ਮੇਰਾ ਹੈਗਾ ਅਤੇ ਇਹੋ ਜਿਹਾ ਮੇਰਾ ਜੀਵਨ ਹੈ ਨਹੀਂ, ਉਹ ਕਿੱਦਾਂ ਦਾ ਚੱਲਦਾ ਹੋਊਗਾ, ਉੱਥੇ ਸਿਮਰਨ ਕਿੱਦਾਂ ਹੁੰਦਾ? ਅਤੇ ਮੈਂ ਮਤਲਬ ਦੋ ਤਿੰਨ ਵਾਰੀ waheguru waheguru ਕਿਹਾ ਅਤੇ ਚੌਥੀ ਵਾਰੀ ਮੈਨੂੰ ਲੱਗਦਾ ਮੈਂ ਨਹੀਂ ਬੋਲਿਆ। ਮੇਰੇ ਅੰਦਰੋਂ ਹੀ ਇੱਕ ਇੱਕ ਸਾਰ ਹੀ ਸਿਮਰਨ waheguru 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 ਇੱਦਾਂ ਮੇਰੇ ਇੱਕ ਸਾਰ ਅੰਦਰੋਂ ਹੀ ਸਿਮਰਨ ਚੱਲਣ ਲੱਗ ਗਿਆ। ਗੁਰੂ ਸਾਹਿਬ ਨੇ ਇੰਨੀ ਜ਼ਿਆਦਾ ਬਖਸ਼ਿਸ਼ ਕੀਤੀ।
ਅਤੇ ਸ਼ੁਕਰਾਨਾ ਹੈ। ਬਸ ਮੈਨੂੰ ਲੱਗਾ ਕਿ ਮੈਨੂੰ ਸ਼ੇਅਰ ਕਰਾਂ ਮੈਂ ਸੰਗਤ ਦੇ ਨਾਲ, ਇਸ ਲਈ ਮੈਂ ਇਸ ਗਰੁੱਪ 'ਤੇ ਆਡੀਓ ਪਾਉਣ ਲੱਗੀ ਸੀ ਰਿਕਾਰਡ ਕਰਕੇ। ਅਤੇ ਜੇ ਕੋਈ ਗਲਤੀ ਹੋ ਗਈ ਹੋਵੇ, ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਪਿਛਲੇ ਹਫ਼ਤੇ ਕੀ ਹੋਇਆ waheguru, ਸਾ ਅਸੀਂ ਇੱਕ ਕੁੱਤਾ ਲਿਆਂਦਾ ਸੀ ਮਾਰਚ 'ਚ, ਉਹਦਾ ਨਾਂ ਸੁਲਤਾਨ ਸੀਗਾ। ਤੇ ਉਹਨੇ ਪਿੱਛੇ ਜਿਹੇ ਨਾ ਵੀਹ ਕੁ ਦਿਨ ਪਹਿਲਾਂ ਦਵਾਈ ਖਾ ਲਈ, ਜਿੱਦਾਂ ਜਿਹੜੀ ਖੇਤਾਂ ਖੂਤਾਂ 'ਚ ਪਾਈ ਦੀ, ਉਹ ਕਿਤੇ ਨੀਵੇਂ ਥਾਂ ਪਈ ਹੋਣੀ ਆ, ਉਹ ਰਾਤ ਨੂੰ ਖਾ ਗਿਆ ਤੇ ਉਹ ਬਿਮਾਰ ਹੋ ਗਿਆ ਤੇ ਫਿਰ ਉਹਨੂੰ ਇਨਫੈਕਸ਼ਨ ਹੋ ਗਈ। ਤੇ ਜਿੱਦਾਂ ਗਲੂਕੋਸ ਲਵਾਏ, ਡਾਕਟਰ ਡਾਕਟਰ ਕੋਲ ਵੀ ਬਥੇਰੀ ਵਾਰੀ ਲੈ ਕੇ ਗਏ, ਪਰ ਉਹ ਠੀਕ ਠੂਕ ਨਹੀਂ ਹੋਇਆ ਤੇ ਖਾਣੋਂ ਪੀਣੋਂ ਹਟ ਗਿਆ ਸੀ। ਤੇ ਮੇਰੇ ਮੰਮਾ ਨੇ ਰੋਜ਼ ਨਾ ਸੰਗਤ 'ਚ ਜਾ ਕੇ ਜੋੜਿਆਂ 'ਚ ਅਰਦਾਸ ਕਰਨੀ ਕਿ ਗੁਰੂ ਸਾਹਿਬ ਜੀ, ਮਾੜੇ ਕਰਮਾਂ ਕਰਕੇ ਇਹ ਜੂਨਾਂ 'ਚ ਆਇਆ, ਇਹਨੇ ਭਗਤੀ ਨਹੀਂ ਕੀਤੀ ਸੀ, ਪਰ ਤੁਸੀਂ ਬਖਸ਼ਣ ਰਹੇ ਹੋ, ਬੇਅੰਤ ਤੋਂ ਇਹਨੂੰ ਬਖਸ਼ ਦਿਓ, ਇਹਨੂੰ ਬਖਸ਼ ਦਿਓ ਹਨਾ, ਤੇ ਇਹਦਾ ਭਲਾ ਕਰੋ। ਤੇ ਮੰਮਾ ਨੇ ਰੋਜ਼ ਸੰਗਤ 'ਚ ਲਿਆ ਕੇ ਉਹਦੇ ਮਸਤਕ ਨੂੰ ਚਰਨ ਧੂੜ ਲਾਉਣੀ, ਉਹਦੇ ਮੂੰਹ ਨੂੰ ਲਾਉਣੀ, ਕਿਉਂਕਿ ਉਹ ਬੁੱਲਾਂ ਨੂੰ ਲਾਉਣੀ, ਜੀਭ ਤਾਂ ਮਾਰੂਗਾ ਹੀ, ਕਿਉਂਕਿ ਕੁਛ ਖਾਂਦਾ ਪੀਂਦਾ ਨਹੀਂ ਸੀ, ਉਹ ਹੱਥ ਵੀ ਨਹੀਂ ਲਵਾਉਂਦਾ ਸੀ, ਉਹਦਾ ਮਤਲਬ ਢਿੱਡ ਪਤਾ ਨਹੀਂ ਕੀ ਉਹਦਾ ਦੁਖਦਾ ਸੀ ਜਾਂ ਕੁਛ ਵੀ, ਉਹਨੂੰ ਪਤਾ ਹੋਣਾ ਹੁਣ ਵਿਚਾਰੇ ਨੂੰ। ਤੇ ਉਹਨੂੰ ਰੋਜ਼ ਚਰਨ ਧੂੜ ਦੇਣੀ। ਪਹਿਲਾਂ ਵੀ ਜਿੱਦਣ ਦਾ ਉਹ ਆਇਆ ਹੈ, ਘਰ 'ਚ ਸਿਮਰਨ ਚੱਲਦਾ ਹੈ, ਉਹਦੇ ਕੋਲ ਵੀ ਕਰਨਾ waheguru waheguru ਵੀ ਇਹਦੇ ਕੰਨਾਂ 'ਚ ਪਵੇ ਤੇ ਉਹਨੂੰ ਚਰਨ ਧੂੜ ਦੇਣੀ। ਜਦੋਂ ਮੰਮਾ ਨੇ ਗੁਰਦੁਆਰੇ ਆਉਣਾ, ਉਹਨੇ ਜਿੱਦਾਂ ਪੈਰਾਂ 'ਚ ਪੈਣਾ, ਪੈਰ ਚੱਟਣੇ ਤੇ ਚੱਟਣ ਦੇਣੇ ਵੀ ਇਹਨੂੰ ਚਰਨ ਧੂੜ ਮਿਲ ਜਾਵੇ ਤੇ ਇਹਦਾ ਭਲਾ ਹੋ ਜਾਵੇ। ਤੇ ਹੁਣ ਜਿੱਦਣ ਉਹ ਪਿੱਛੇ ਜੀ ਆਹ ਦੋ ਕੁ ਦਿਨ ਤਿੰਨ ਕੁ ਦਿਨ ਪਹਿਲਾਂ ਤੇ ਰਾਤ ਨੂੰ ਮੰਮਾ ਨੇ ਉਦਾਂ ਹੀ ਸਿਮਰਨ ਲਾਤਾ, ਕਿਉਂਕਿ ਉਹ ਠੀਕ ਨਹੀਂ ਸੀ, ਹੋਰ ਹੋਰ ਤਰ੍ਹਾਂ ਦੀ ਆਵਾਜ਼ਾਂ ਕੱਢਦਾ ਸੀਗਾ ਵੀ ਇਹਦੇ ਕੰਨਾਂ 'ਚ ਪਈ ਜਾਊਗਾ। ਤੇ ਫਿਰ ਅਗਲੇ ਦਿਨ ਕੀ ਹੋਇਆ ਕਿ ਉਹ ਮਰ ਗਿਆ। ਤੇ ਜਦੋਂ ਗਏ, ਕਹਿੰਦੇ ਜਦੋਂ ਪਤਾ ਲੱਗਾ ਵੀ ਸੁਲਤਾਨ ਮਰ ਗਿਆ, ਤੇ ਉਹ ਗਏ ਉਹਦੇ ਕੋਲ, ਮੰਮਾ ਨੇ ਹੱਥ ਫੇਰਿਆ ਤੇ ਦੇਖਿਆ, waheguru ਕਿਹਾ ਤੇ ਉਹਦੀ ਨਾ ਜੀਭ ਹਿੱਲੀ। ਤੇ ਮੰਮਾ ਨੇ waheguru ਕਿਹਾ ਤੇ ਨਾ ਮੰਮਾ ਨੇ ਕੀ ਕੀਤਾ ਕਿ ਜੋੜਾ ਲਾ ਕੇ ਨਾ ਗੁਰੂ ਸਾਹਿਬ ਨੂੰ ਅਰਦਾਸ ਕਰਕੇ ਤੁਹਾਡੇ ਜੋੜੇ ਦੇ ਮੱਥੇ ਨੂੰ ਲਾਤਾ ਤੇ ਉਹਨੇ ਆਪਣੇ ਆਖਰੀ ਸਵਾਸ ਉਹ ਜੋੜੇ ਤੋਂ ਬਾਅਦ ਲਏ। ਤੇ ਮੰਮਾ ਜਿੱਦਾਂ ਪੰਦਰਾਂ ਵੀਹ ਦਿਨ ਦੇ ਰੋਜ਼ ਅਰਦਾਸ ਕਰਦੇ ਸੀ ਵੀ ਗੁਰੂ ਸਾਹਿਬ ਜੀ ਭਲਾ ਕਰੋ, ਭਲਾ ਕਰੋ। ਤੇ ਫਿਰ ਉੱਦਣ ਵੀ ਗੁਰੂ ਮੰਮਾ ਨੇ ਜਾ ਕੇ ਅਰਦਾਸ ਕੀਤੀ ਕਿ ਗੁਰੂ ਸਾਹਿਬ ਜੀ ਵੀ ਇਹਦਾ ਭਲਾ ਕਰੋ। ਤੇ ਫਿਰ ਜਦੋਂ ਅਰਦਾਸ ਕੀਤੀ ਤੇ ਗੁਰੂ ਸਾਹਿਬ ਨੇ ਦਿਖਾਇਆ ਕਿ ਉਹਨੂੰ ਨਰਕਾਂ 'ਚ ਜੰਮ ਲੈ ਕੇ ਜਾਂਦੇ ਸੀਗੇ। ਤੇ ਫਿਰ ਗੁਰੂ ਸਾਹਿਬ ਨੇ ਉਹਨੂੰ ਉੱਥੋਂ ਛੁਡਾ ਲਿਆ ਤੇ ਗੁਰੂ ਸਾਹਿਬ ਨੇ ਕਿਹਾ ਕਿ ਮੈਂ ਹੁਣ ਇਹਨੂੰ ਸਿਮਰਨ ਕਰਾਊਂਗਾ। ਇਹਦੀਆਂ ਬਹੁਤ ਦਿਨਾਂ ਦੀਆਂ ਅਰਦਾਸਾਂ ਹੁੰਦੀਆਂ ਸੀ ਜੋੜਿਆਂ 'ਚ, ਚਰਨ ਧੂੜ 'ਚ, ਉਹ ਅਰਦਾਸਾਂ ਸਦਕੇ ਤੇ ਜਿਹੜਾ ਇਹਨੇ ਸਿਮਰਨ ਕੀਤਾ, ਚਰਨ ਧੂੜ ਲਈ ਆ, ਤੇ ਮੈਂ ਹੁਣ ਇਹਨੂੰ ਇਹਦੀ ਚੁਰਾਸੀ ਕੱਟਤੀ ਆ। ਤੇ ਕਿੱਡੀ ਬਖਸ਼ਿਸ਼ ਆ ਤੇ ਬੜਾ ਸ਼ੁਕਰਾਨਾ ਆ ਗੁਰੂ ਸਾਹਿਬ ਦਾ ਹਨਾ, ਕਿੰਨੀ ਪਾਵਰਫੁਲ ਆ ਚਰਨ ਧੂੜ। ਤੇ ਜ਼ਰੂਰ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਆਪਾਂ ਨੂੰ ਆਪ ਵੀ ਰੋਜ਼ ਚਰਨ ਧੂੜ ਬਹੁਤ ਲੈਣ ਦੀ, ਜੋੜਿਆਂ 'ਚ ਸਿਮਰਨ ਕਰਨ ਦੀ। ਤੇ ਜਿਹੜਾ ਵੀ ਆਪਣੇ ਘਰ ਕੋਈ ਜੀਵ ਆ ਹਨਾ, ਜਿਹੜਾ ਵਿਚਾਰਾ ਆਪ ਨਹੀਂ ਕਰ ਸਕਦਾ, ਉਹਦਾ ਭਲਾ ਮੰਗਣਾ ਚਾਹੀਦਾ, ਉਹਨੂੰ ਚਰਨ ਧੂੜ ਦੇਣੀ ਚਾਹੀਦੀ ਆ।